ਇਫੈਕਟਿਵ ਹੈ। ਹਾਂਜੀ।
ਮੈਡਮ, ਕੀ ਕਹਿਣਾ ਚਾਹੁੰਦੇ ਹੋ, ਅੱਜ ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਕੀਤੀ ਗਈ ਹੈਲਥ ਡਿਪਾਰਟਮੈਂਟ ਵੱਲੋਂ, ਜਿਵੇਂ ਰਕਸ਼ਾ ਬੰਧਨ ਦਾ ਤਿਉਹਾਰ ਹੈ ਉਸ ਤੋਂ ਪਹਿਲਾਂ?
ਦੇਖੋ, ਹੁਣ ਫੈਸਟਿਵ ਸੀਜ਼ਨ ਸ਼ੁਰੂ ਹੋ ਰਹੇ ਹੈ ਤੇ ਉਹਨੂੰ ਦੇਖਦੇ ਹੋਏ ਸਾਡੇ ਵੱਲੋਂ ਥੋੜੀ ਜ਼ਿਆਦਾ ਵਿਜੀਲੈਂਟ ਹੋ ਕੇ ਐਕਸ਼ਨਸ ਲੈਂਦੇ ਹਾਂ ਅਸੀਂ। ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਰਾਜਸਥਾਨ ਤੋਂ ਖੋਇਆ ਔਰ ਮਿਠਾਈਆਂ ਬਣ ਕੇ ਆਉਂਦੀਆਂ ਹਨ ਤੇ ਉਹਦੇ ਅੰਡਰ ਹੀ ਅਸੀਂ ਅੱਜ ਸਵੇਰੇ 5 ਵਜੇ ਦੀ ਟੀਮ ਇੱਥੇ ਸੀ ਔਰ ਬੱਸ ਨੂੰ ਰੋਕਿਆ ਗਿਆ, ਆਈ ਸੀ ਸਵੇਰੇ, ਤੇ ਉਹਦੇ ਵਿੱਚੋਂ ਸਾਨੂੰ ਅਰਾਊਂਡ 6 ਕੁਇੰਟਲ ਖੋਇਆ ਇਨਕਲੂਡਿੰਗ ਰਸਗੁੱਲਾ ਸੀਗੇ ਤੇ ਉਹਨਾਂ ਦੇ ਸੈਂਪਲ ਲਵਾਂਗੇ, ਨਾਲ ਹੀ ਇਹਨਾਂ ਨੂੰ ਸੀਜ਼ ਵੀ ਕਰਾਂਗੇ। ਜੇ ਫੇਲ ਹੁੰਦੇ ਆ ਜਾਂ ਪਾਸ ਹੁੰਦੇ ਆ, ਉਹਦੇ ਬੇਸਿਸ ਤੇ ਹੀ ਨੈਕਸਟ ਐਕਸ਼ਨ ਹੋਏਗਾ।
ਮੈਡਮ, ਘਿਓ ਵੀ ਬਰਾਮਦ ਕੀਤਾ ਗਿਆ ਹੈਗਾ? ਘਿਓ ਦੇ ਵੀ ਕਹਿੰਦੇ ਕੁਝ ਪੀਪੇ ਮਿਲੇ।
ਘਿਓ ਅਸੀਂ ਦੇਖਦੇ ਹਾਂ, ਓਪਨ ਨਹੀਂ ਕਰਵਾ ਕੇ ਦੇਖਿਆ। ਸਾਨੂੰ ਦੋ ਟਿਨਸ ਹੈ, ਪਰ ਉਹਦੇ ਵਿੱਚ ਕੀ ਹੈਗਾ ਅਸੀਂ ਦੇਖਦੇ ਹਾਂ।
ਤੇ ਲੱਗਦਾ ਹੈਗਾ ਵੀ ਇਹ ਸਾਰਾ ਖੋਆ ਹੈਗਾ ਜਿੰਨਾ ਵੀ ਹੈ ਜਾਂ ਕੋਈ
ਨਹੀਂ, ਇਹ ਤਾਂ ਖੋਇਆ ਹੀ ਹੈ, ਪਰ ਪਾਸ ਹੋਏਗਾ ਕਿ ਫੇਲ ਹੋਏਗਾ, ਇਹ ਸੈਂਪਲਸ
ਤੇ ਲੱਗਦਾ ਹੈਗਾ ਵੀ ਇੰਨੀ ਮਾਤਰਾ ਦੇ ਵਿੱਚ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਸ਼ਹਿਰ ਦੇ ਲੋਕਾਂ ਨੂੰ, ਜਿਸ ਤਰ੍ਹਾਂ ਨਾਲ ਇੰਨੀ ਜਿਹੜਾ ਮਹਿੰਗੀਆਂ ਮਠਿਆਈਆਂ ਦੁਕਾਨਾਂ ਤੇ ਵੇਚੀਆਂ ਜਾਂਦੀਆਂ ਨੇ, ਫਿਰ ਆਹ ਸਮਾਨ ਬਾਹਰੋਂ ਆ ਰਿਹਾ ਹੈਗਾ ਜਿਹੜਾ ਪੰਜਾਬ ਦੇ ਵਿੱਚ?
ਦੇਖੋ, ਜੇ ਬਾਹਰੋਂ ਵੀ ਆ ਰਿਹਾ ਹੈਗਾ, ਉਹਦੇ ਸਟੈਂਡਰਡਸ ਮੇਨਟੇਨ ਕਰਨੇ ਚਾਹੀਦੇ ਆ, ਖਾਣ ਨੂੰ ਸੇਫ ਹੋਣਾ ਚਾਹੀਦਾ ਹੈਗਾ, ਉਹਦੇ ਵਿੱਚ ਕੁਝ ਵੀ ਐਡਿਡ ਹਾਰਮਫੁਲ ਮਟੀਰੀਅਲ ਨਹੀਂ ਹੋਣਾ ਚਾਹੀਦਾ। ਸਾਡੇ ਹੈਲਥ ਡਿਪਾਰਟਮੈਂਟ ਦਾ ਬੇਸਿਕ ਪਰਪਸ ਇਹੀ ਹੈ ਕਿ ਜੋ ਵੀ ਖਾਣ ਨੂੰ ਆਮ ਪਬਲਿਕ ਨੂੰ ਮਿਲਦਾ ਹੈ, it should be safe and it should be hygienic.
Madam, ਜਿੰਨੀ ਗਰਮੀ ਹੈਗੀ ਆ, ਟੈਂਪਰੇਚਰ ਜਿੰਨਾ ਹੈਗਾ, ਇਹ ਤਕਰੀਬਨ 16 ਤੋਂ 17 ਘੰਟੇ ਹੋ ਗਏ ਹੋਣੇ ਬੱਸ ਦੇ ਵਿੱਚ ਪਏ ਨੂੰ। ਇਸ ਤਰ੍ਹਾਂ ਨਾਲ ਇਹ ਤਾਂ ਜਿਸ ਤਰ੍ਹਾਂ ਬੰਦ ਕੀਤਾ ਹੋਇਆ, ਇਹਦੇ ਤੇ ਇਫੈਕਟ ਤਾਂ ਪੈਂਦਾ ਹੀ।
ਬਿਲਕੁਲ, ਟੈਂਪਰੇਚਰ ਤਾਂ ਮੇਨਟੇਨ ਹੋਣਾ ਚਾਹੀਦਾ ਹੈ ਤੇ ਹੁਣ ਅਸੀਂ ਇਹਦੀ ਟੈਸਟ ਕਰਾਵਾਂਗੇ, ਜਿਸ ਤਰ੍ਹਾਂ ਵੀ ਰਿਜ਼ਲਟ ਆਏ ਉਹਦੇ ਬੇਸਿਸ ਤੇ ਨੈਕਸਟ ਐਕਸ਼ਨ ਹੋਏਗਾ।
ਠੀਕ।
ਇਫੈਕਟਿਵ ਹੈ। ਹਾਂਜੀ।
ਮੈਡਮ, ਕੀ ਕਹਿਣਾ ਚਾਹੁੰਦੇ ਹੋ, ਅੱਜ ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਕੀਤੀ ਗਈ ਹੈਲਥ ਡਿਪਾਰਟਮੈਂਟ ਵੱਲੋਂ, ਜਿਵੇਂ ਰਕਸ਼ਾ ਬੰਧਨ ਦਾ ਤਿਉਹਾਰ ਹੈ ਉਸ ਤੋਂ ਪਹਿਲਾਂ?
ਦੇਖੋ, ਹੁਣ ਫੈਸਟਿਵ ਸੀਜ਼ਨ ਸ਼ੁਰੂ ਹੋ ਰਹੇ ਹੈ ਤੇ ਉਹਨੂੰ ਦੇਖਦੇ ਹੋਏ ਸਾਡੇ ਵੱਲੋਂ ਥੋੜੀ ਜ਼ਿਆਦਾ ਵਿਜੀਲੈਂਟ ਹੋ ਕੇ ਐਕਸ਼ਨਸ ਲੈਂਦੇ ਹਾਂ ਅਸੀਂ। ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਰਾਜਸਥਾਨ ਤੋਂ ਖੋਇਆ ਔਰ ਮਿਠਾਈਆਂ ਬਣ ਕੇ ਆਉਂਦੀਆਂ ਹਨ ਤੇ ਉਹਦੇ ਅੰਡਰ ਹੀ ਅਸੀਂ ਅੱਜ ਸਵੇਰੇ 5 ਵਜੇ ਦੀ ਟੀਮ ਇੱਥੇ ਸੀ ਔਰ ਬੱਸ ਨੂੰ ਰੋਕਿਆ ਗਿਆ, ਆਈ ਸੀ ਸਵੇਰੇ, ਤੇ ਉਹਦੇ ਵਿੱਚੋਂ ਸਾਨੂੰ ਅਰਾਊਂਡ 6 ਕੁਇੰਟਲ ਖੋਇਆ ਇਨਕਲੂਡਿੰਗ ਰਸਗੁੱਲਾ ਸੀਗੇ ਤੇ ਉਹਨਾਂ ਦੇ ਸੈਂਪਲ ਲਵਾਂਗੇ, ਨਾਲ ਹੀ ਇਹਨਾਂ ਨੂੰ ਸੀਜ਼ ਵੀ ਕਰਾਂਗੇ। ਜੇ ਫੇਲ ਹੁੰਦੇ ਆ ਜਾਂ ਪਾਸ ਹੁੰਦੇ ਆ, ਉਹਦੇ ਬੇਸਿਸ ਤੇ ਹੀ ਨੈਕਸਟ ਐਕਸ਼ਨ ਹੋਏਗਾ।
ਮੈਡਮ, ਘਿਓ ਵੀ ਬਰਾਮਦ ਕੀਤਾ ਗਿਆ ਹੈਗਾ? ਘਿਓ ਦੇ ਵੀ ਕਹਿੰਦੇ ਕੁਝ ਪੀਪੇ ਮਿਲੇ।
ਘਿਓ ਅਸੀਂ ਦੇਖਦੇ ਹਾਂ, ਓਪਨ ਨਹੀਂ ਕਰਵਾ ਕੇ ਦੇਖਿਆ। ਸਾਨੂੰ ਦੋ ਟਿਨਸ ਹੈ, ਪਰ ਉਹਦੇ ਵਿੱਚ ਕੀ ਹੈਗਾ ਅਸੀਂ ਦੇਖਦੇ ਹਾਂ।
ਤੇ ਲੱਗਦਾ ਹੈਗਾ ਵੀ ਇਹ ਸਾਰਾ ਖੋਆ ਹੈਗਾ ਜਿੰਨਾ ਵੀ ਹੈ ਜਾਂ ਕੋਈ
ਨਹੀਂ, ਇਹ ਤਾਂ ਖੋਇਆ ਹੀ ਹੈ, ਪਰ ਪਾਸ ਹੋਏਗਾ ਕਿ ਫੇਲ ਹੋਏਗਾ, ਇਹ ਸੈਂਪਲਸ
ਲੱਗਦਾ ਹੈਗਾ ਵੀ ਇੰਨੀ ਮਾਤਰਾ ਦੇ ਵਿੱਚ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਸ਼ਹਿਰ ਦੇ ਲੋਕਾਂ ਨੂੰ, ਜਿਸ ਤਰ੍ਹਾਂ ਨਾਲ ਇੰਨੀ ਜਿਹੜਾ ਮਹਿੰਗੀਆਂ ਮਠਿਆਈਆਂ ਦੁਕਾਨਾਂ ਤੇ ਵੇਚੀਆਂ ਜਾਂਦੀਆਂ ਨੇ, ਫਿਰ ਆਹ ਸਮਾਨ ਬਾਹਰੋਂ ਆ ਰਿਹਾ ਹੈਗਾ ਜਿਹੜਾ ਪੰਜਾਬ ਦੇ ਵਿੱਚ?
ਦੇਖੋ, ਜੇ ਬਾਹਰੋਂ ਵੀ ਆ ਰਿਹਾ ਹੈਗਾ, ਉਹਦੇ ਸਟੈਂਡਰਡਸ ਮੇਨਟੇਨ ਕਰਨੇ ਚਾਹੀਦੇ ਆ, ਖਾਣ ਨੂੰ ਸੇਫ ਹੋਣਾ ਚਾਹੀਦਾ ਹੈਗਾ, ਉਹਦੇ ਵਿੱਚ ਕੁਝ ਵੀ ਐਡਿਡ ਹਾਰਮਫੁਲ ਮਟੀਰੀਅਲ ਨਹੀਂ ਹੋਣਾ ਚਾਹੀਦਾ। ਸਾਡੇ ਹੈਲਥ ਡਿਪਾਰਟਮੈਂਟ ਦਾ ਬੇਸਿਕ ਪਰਪਸ ਇਹੀ ਹੈ ਕਿ ਜੋ ਵੀ ਖਾਣ ਨੂੰ ਆਮ ਪਬਲਿਕ ਨੂੰ ਮਿਲਦਾ ਹੈ, it should be safe and it should be hygienic.
Madam, ਜਿੰਨੀ ਗਰਮੀ ਹੈਗੀ ਆ, ਟੈਂਪਰੇਚਰ ਜਿੰਨਾ ਹੈਗਾ, ਇਹ ਤਕਰੀਬਨ 16 ਤੋਂ 17 ਘੰਟੇ ਹੋ ਗਏ ਹੋਣੇ ਬੱਸ ਦੇ ਵਿੱਚ ਪਏ ਨੂੰ। ਇਸ ਤਰ੍ਹਾਂ ਨਾਲ ਇਹ ਤਾਂ ਜਿਸ ਤਰ੍ਹਾਂ ਬੰਦ ਕੀਤਾ ਹੋਇਆ, ਇਹਦੇ ਤੇ ਇਫੈਕਟ ਤਾਂ ਪੈਂਦਾ ਹੀ।
ਬਿਲਕੁਲ, ਟੈਂਪਰੇਚਰ ਤਾਂ ਮੇਨਟੇਨ ਹੋਣਾ ਚਾਹੀਦਾ ਹੈ ਤੇ ਹੁਣ ਅਸੀਂ ਇਹਦੀ ਟੈਸਟ ਕਰਾਵਾਂਗੇ, ਜਿਸ ਤਰ੍ਹਾਂ ਵੀ ਰਿਜ਼ਲਟ ਆਏ, ਉਹਦੇ ਬੇਸਿਸ ਤੇ ਨੈਕਸਟ ਐਕਸ਼ਨ ਹੋਏਗਾ।
ਠੀਕ।
ਇਫੈਕਟਿਵ ਹੈ, ਹਾਂਜੀ।
ਮੈਡਮ, ਕੀ ਕਹਿਣਾ ਚਾਹੁੰਦੇ ਹੋ, ਅੱਜ ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਕੀਤੀ ਗਈ ਹੈਲਥ ਡਿਪਾਰਟਮੈਂਟ ਵੱਲੋਂ, ਜਿਵੇਂ ਰਕਸ਼ਾ ਬੰਧਨ ਦਾ ਤਿਉਹਾਰ ਹੈ ਉਸ ਤੋਂ ਪਹਿਲਾਂ?
ਦੇਖੋ, ਹੁਣ ਫੈਸਟਿਵ ਸੀਜ਼ਨ ਸ਼ੁਰੂ ਹੋ ਰਹੇ ਹੈ ਤੇ ਉਹਨੂੰ ਦੇਖਦੇ ਹੋਏ ਸਾਡੇ ਵੱਲੋਂ ਥੋੜੀ ਜ਼ਿਆਦਾ ਵਿਜੀਲੈਂਟ ਹੋ ਕੇ ਐਕਸ਼ਨਸ ਲੈਂਦੇ ਹਾਂ ਅਸੀਂ। ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਰਾਜਸਥਾਨ ਤੋਂ ਖੋਇਆ ਔਰ ਮਿਠਾਈਆਂ ਬਣ ਕੇ ਆਉਂਦੀਆਂ ਹਨ ਤੇ ਉਹਦੇ ਅੰਡਰ ਹੀ ਅਸੀਂ ਅੱਜ ਸਵੇਰੇ 5 ਵਜੇ ਦੀ ਟੀਮ ਇੱਥੇ ਸੀ ਔਰ ਬੱਸ ਨੂੰ ਰੋਕਿਆ ਗਿਆ, ਆਈ ਸੀ ਸਵੇਰੇ, ਤੇ ਉਹਦੇ ਵਿੱਚੋਂ ਸਾਨੂੰ ਅਰਾਊਂਡ 6 ਕੁਇੰਟਲ ਖੋਇਆ ਇਨਕਲੂਡਿੰਗ ਰਸਗੁੱਲਾ ਸੀਗੇ ਤੇ ਉਹਨਾਂ ਦੇ ਸੈਂਪਲ ਲਵਾਂਗੇ, ਨਾਲ ਹੀ ਇਹਨਾਂ ਨੂੰ ਸੀਜ਼ ਵੀ ਕਰਾਂਗੇ। ਜੇ ਫੇਲ ਹੁੰਦੇ ਆ ਜਾਂ ਪਾਸ ਹੁੰਦੇ ਆ, ਉਹਦੇ ਬੇਸਿਸ ਤੇ ਹੀ ਨੈਕਸਟ ਐਕਸ਼ਨ ਹੋਏਗਾ।
ਮੈਡਮ, ਘਿਓ ਵੀ ਬਰਾਮਦ ਕੀਤਾ ਗਿਆ ਹੈਗਾ? ਘਿਓ ਦੇ ਵੀ ਕਹਿੰਦੇ ਕੁਝ ਪੀਪੇ ਮਿਲੇ।
ਘਿਓ ਅਸੀਂ ਦੇਖਦੇ ਹਾਂ, ਓਪਨ ਨਹੀਂ ਕਰਵਾ ਕੇ ਦੇਖਿਆ, ਸਾਨੂੰ ਦੋ ਟਿਨਸ ਹੈ, ਪਰ ਉਹਦੇ ਵਿੱਚ ਕੀ ਹੈਗਾ ਅਸੀਂ ਦੇਖਦੇ ਹਾਂ।
ਤੇ ਲੱਗਦਾ ਹੈਗਾ ਵੀ ਇਹ ਸਾਰਾ ਖੋਆ ਹੈਗਾ ਜਿੰਨਾ ਵੀ ਹੈ ਜਾਂ ਕੋਈ?
ਨਹੀਂ, ਇਹ ਤਾਂ ਖੋਇਆ ਹੀ ਹੈ, ਪਰ ਪਾਸ ਹੋਏਗਾ ਕਿ ਫੇਲ ਹੋਏਗਾ, ਇਹ ਸੈਂਪਲਸ
ਲੱਗਦਾ ਹੈਗਾ ਵੀ ਇੰਨੀ ਮਾਤਰਾ ਦੇ ਵਿੱਚ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਸ਼ਹਿਰ ਦੇ ਲੋਕਾਂ ਨੂੰ, ਜਿਸ ਤਰ੍ਹਾਂ ਨਾਲ ਇੰਨੀ ਜਿਹੜਾ ਮਹਿੰਗੀਆਂ ਮਠਿਆਈਆਂ ਦੁਕਾਨਾਂ ਤੇ ਵੇਚੀਆਂ ਜਾਂਦੀਆਂ ਨੇ, ਫਿਰ ਆਹ ਸਮਾਨ ਬਾਹਰੋਂ ਆ ਰਿਹਾ ਹੈਗਾ ਜਿਹੜਾ ਪੰਜਾਬ ਦੇ ਵਿੱਚ?
ਦੇਖੋ, ਜੇ ਬਾਹਰੋਂ ਵੀ ਆ ਰਿਹਾ ਹੈਗਾ, ਉਹਦੇ ਸਟੈਂਡਰਡਸ ਮੇਨਟੇਨ ਕਰਨੇ ਚਾਹੀਦੇ ਆ, ਖਾਣ ਨੂੰ ਸੇਫ ਹੋਣਾ ਚਾਹੀਦਾ ਹੈਗਾ, ਉਹਦੇ ਵਿੱਚ ਕੁਝ ਵੀ ਐਡਿਡ ਹਾਰਮਫੁਲ ਮਟੀਰੀਅਲ ਨਹੀਂ ਹੋਣਾ ਚਾਹੀਦਾ। ਸਾਡੇ ਹੈਲਥ ਡਿਪਾਰਟਮੈਂਟ ਦਾ ਬੇਸਿਕ ਪਰਪਸ ਇਹੀ ਹੈ ਕਿ ਜੋ ਵੀ ਖਾਣ ਨੂੰ ਆਮ ਪਬਲਿਕ ਨੂੰ ਮਿਲਦਾ ਹੈ, it should be safe and it should be hygienic.
Madam, ਜਿੰਨੀ ਗਰਮੀ ਹੈਗੀ ਆ, ਟੈਂਪਰੇਚਰ ਜਿੰਨਾ ਹੈਗਾ, ਇਹ ਤਕਰੀਬਨ 16 ਤੋਂ 17 ਘੰਟੇ ਹੋ ਗਏ ਹੋਣੇ ਬੱਸ ਦੇ ਵਿੱਚ ਪਏ ਨੂੰ। ਇਸ ਤਰ੍ਹਾਂ ਨਾਲ ਇਹ ਤਾਂ ਜਿਸ ਤਰ੍ਹਾਂ ਬੰਦ ਕੀਤਾ ਹੋਇਆ, ਇਹਦੇ ਤੇ ਇਫੈਕਟ ਤਾਂ ਪੈਂਦਾ ਹੀ।
ਬਿਲਕੁਲ, ਟੈਂਪਰੇਚਰ ਤਾਂ ਮੇਨਟੇਨ ਹੋਣਾ ਚਾਹੀਦਾ ਹੈ ਤੇ ਹੁਣ ਅਸੀਂ ਇਹਦੀ ਟੈਸਟ ਕਰਾਵਾਂਗੇ, ਜਿਸ ਤਰ੍ਹਾਂ ਵੀ ਰਿਜ਼ਲਟ ਆਏ, ਉਹਦੇ ਬੇਸਿਸ ਤੇ ਨੈਕਸਟ ਐਕਸ਼ਨ ਹੋਏਗਾ।
ਠੀਕ।
ਇਫੈਕਟਿਵ ਹੈ, ਹਾਂਜੀ।
ਮੈਡਮ, ਕੀ ਕਹਿਣਾ ਚਾਹੁੰਦੇ ਹੋ, ਅੱਜ ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਕੀਤੀ ਗਈ ਹੈਲਥ ਡਿਪਾਰਟਮੈਂਟ ਵੱਲੋਂ, ਜਿਵੇਂ ਰਕਸ਼ਾ ਬੰਧਨ ਦਾ ਤਿਉਹਾਰ ਹੈ ਉਸ ਤੋਂ ਪਹਿਲਾਂ?
ਦੇਖੋ, ਹੁਣ ਫੈਸਟਿਵ ਸੀਜ਼ਨ ਸ਼ੁਰੂ ਹੋ ਰਹੇ ਹੈ ਤੇ ਉਹਨੂੰ ਦੇਖਦੇ ਹੋਏ ਸਾਡੇ ਵੱਲੋਂ ਥੋੜੀ ਜ਼ਿਆਦਾ ਵਿਜੀਲੈਂਟ ਹੋ ਕੇ ਐਕਸ਼ਨਸ ਲੈਂਦੇ ਹਾਂ ਅਸੀਂ।
ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਰਾਜਸਥਾਨ ਤੋਂ ਖੋਇਆ ਔਰ ਮਿਠਾਈਆਂ ਬਣ ਕੇ ਆਉਂਦੀਆਂ ਹਨ ਤੇ ਉਹਦੇ ਅੰਡਰ ਹੀ ਅਸੀਂ ਅੱਜ ਸਵੇਰੇ 5 ਵਜੇ ਦੀ ਟੀਮ ਇੱਥੇ ਸੀ ਔਰ ਬੱਸ ਨੂੰ ਰੋਕਿਆ ਗਿਆ, ਆਈ ਸੀ ਸਵੇਰੇ, ਤੇ ਉਹਦੇ ਵਿੱਚੋਂ ਸਾਨੂੰ ਅਰਾਊਂਡ 6 ਕੁਇੰਟਲ ਖੋਇਆ ਇਨਕਲੂਡਿੰਗ ਰਸਗੁੱਲਾ ਸੀਗੇ ਤੇ ਉਹਨਾਂ ਦੇ ਸੈਂਪਲ ਲਵਾਂਗੇ, ਨਾਲ ਹੀ ਇਹਨਾਂ ਨੂੰ ਸੀਜ਼ ਵੀ ਕਰਾਂਗੇ। ਜੇ ਫੇਲ ਹੁੰਦੇ ਆ ਜਾਂ ਪਾਸ ਹੁੰਦੇ ਆ, ਉਹਦੇ ਬੇਸਿਸ ਤੇ ਹੀ ਨੈਕਸਟ ਐਕਸ਼ਨ ਹੋਏਗਾ।
ਮੈਡਮ, ਘਿਓ ਵੀ ਬਰਾਮਦ ਕੀਤਾ ਗਿਆ ਹੈਗਾ? ਘਿਓ ਦੇ ਵੀ ਕਹਿੰਦੇ ਕੁਝ ਪੀਪੇ ਮਿਲੇ।
ਘਿਓ ਅਸੀਂ ਦੇਖਦੇ ਹਾਂ, ਓਪਨ ਨਹੀਂ ਕਰਵਾ ਕੇ ਦੇਖਿਆ। ਸਾਨੂੰ ਦੋ ਟਿਨਸ ਹੈ, ਪਰ ਉਹਦੇ ਵਿੱਚ ਕੀ ਹੈਗਾ ਅਸੀਂ ਦੇਖਦੇ।